Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਬੇਅੰਤ ਸਿੰਘ ਰੋੜੀਆਂ। ਬੀਤੇ ਦਿਨੀ ਦਸਵੀਂ ਕਲਾਸ ਦੇ ਨਤੀਜੇ ਦੇ ਵਿੱਚੋਂ ਲੜਕੀਆਂ ਨੇ ਮੱਲਾਂ ਮਾਰੀਆਂ ਤੇ ਉਹਨਾਂ ਦੇ ਵਿੱਚੋਂ ਹੀ ਇੱਕ ਲੜਕੀ ਮਲੌਦ ਤੋਂ ਬਿਲੋਂਗ ਕਰਦੀ ਹੈ। ਸਰਕਾਰੀ ਕੰਨਿਆ ਸਕੂਲ ਦੇ ਵਿੱਚ ਇਹ, ਅ, ਲੜਕੀ ਪੜ੍ਹਦੀ ਹੈ ਤੇ ਇਹਦੇ ਵੱਲੋਂ ਤਕਰੀਬਨ ਤਕਰੀਬਨ ਪਚਾਨਵੇਂ ਪਰਸੈਂਟ ਦੇ ਕਰੀਬ ਹੈ ਜਿਹੜੇ ਨੰਬਰ ਉਹਦੇ ਵਿੱਚੋਂ ਹਾਸਲ ਕੀਤੇ ਜਾਂਦੇ ਨੇ। ਤੇ ਆਓ ਗੱਲਬਾਤ ਕਰਦੇ ਹਾਂ ਬੱਚੀ ਦੇ ਨਾਲ, ਜਾਣਦੇ ਹਾਂ ਕਿ ਇਹਦੇ ਪਿੱਛੇ ਕਿੰਨੀ ਕੁ ਮਿਹਨਤ ਕਰਨੀ ਪਈ ਤੇ ਕਿੰਨਾ ਕੁ ਇਹਦੇ ਪਿੱਛੇ ਜਿਹੜਾ ਹੈਗਾ ਤਪ ਕੀਤਾ ਗਿਆ ਇਹਨਾਂ ਦੇ ਵੱਲੋਂ। ਬੇਟਾ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤਨਮਨਪ੍ਰੀਤ ਕੌਰ।
ਅੱਛਾ, ਫਿਰ ਤੁਹਾਡੇ ਕਲਾਸ ਦੇ ਵਿੱਚੋਂ ਨੰਬਰ ਕਿੰਨੇ ਆਏ ਨੇ?
ਛੇ ਸੌ ਪੰਦਰਾਂ।
ਛੇ ਸੌ ਪੰਦਰਾਂ।
ਹਾਂਜੀ।
ਠੀਕ ਹੈ, ਤੇ ਫਿਰ ਪਹਿਲੇ ਸਥਾਨ ਤੇ ਤੁਸੀਂ ਹੋ ਜਾਂ ਹੋਰ ਵੀ ਬੱਚੇ ਆਏ ਨੇ?
ਨਹੀਂ, ਹਾਂਜੀ, ਮੈਂ ਹੀ ਹਾਂ।
ਠੀਕ ਹੈ।
ਹਾਂਜੀ।
ਤੇ ਫਿਰ ਕਿੰਨੀ ਕੁ ਇਹਦੇ ਵਿੱਚ ਮਿਹਨਤ ਰਹੀ ਹੈ ਤੁਹਾਡੀ ਪੜ੍ਹਾਈ ਕਰਨ ਦੇ ਵਿੱਚ, ਜਦੋਂ ਅਹ, ਜਿਹੜੇ ਹਿਸਾਬ ਨਾਲ ਤੁਸੀਂ ਨੰਬਰ ਪ੍ਰਾਪਤ ਕੀਤੇ ਨੇ ਦਸਵੀਂ ਦੇ ਵਿੱਚੋਂ?
ਬਹੁਤ ਮਿਹਨਤ ਲੱਗਦੀ ਹੈ।
ਠੀਕ ਹੈ।
ਪੜ੍ਹਨਾ ਪੈਂਦਾ ਦਿਨ ਰਾਤ ਜਾਗ ਕੇ, ਪੇਰੈਂਟਸ ਦਾ ਬਹੁਤ ਸਪੋਰਟ ਹੁੰਦਾ ਹੈ, ਟੀਚਰਸ ਦਾ ਬਹੁਤ ਸਪੋਰਟ ਹੁੰਦਾ ਹੈ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਫਿਰ ਅ, ਕਿਸੇ ਦੇ ਵੱਲੋਂ ਸਨਮਾਨ ਚਿੰਨ੍ਹ ਤੁਹਾਨੂੰ ਦਿੱਤਾ ਗਿਆ, ਕਿਸੇ ਅਦਾਰੇ ਦੇ ਵੱਲੋਂ ਜਾਂ ਕਿਸੇ ਪੋਲੀਟੀਕਲ ਲੀਡਰ ਦੇ ਵੱਲੋਂ?
ਨਹੀਂ, ਹਾਲੇ ਤਾਂ ਨਹੀਂ ਦਿੱਤਾ।
ਅੱਜ ਕਿਸੇ ਸਨਮਾਨ ਕੀਤਾ ਗਿਆ।
ਹਾਂਜੀ। ਹਾਂਜੀ।
ਠੀਕ ਹੈ, ਤੇ ਫਿਰ ਅ, ਮਤਲਬ ਪੜ੍ਹਾਈ ਦੇ ਅ, ਤੁਸੀਂ ਗੱਲ ਕਰਦੇ ਆ ਤਾਂ ਉਹਦੇ ਵਿੱਚ ਕਿੰਨੇ ਕਿੰਨੇ ਘੰਟਾ ਘੰਟੇ ਬੈਠ ਕੇ ਤੁਸੀਂ ਪੜ੍ਹਦੇ ਰਹੇ ਹੋ?
ਘੰਟੇ ਤਾਂ ਨਹੀਂ ਪੜ੍ਹਦੀ ਸੀ, ਜਦ ਤੱਕ ਮਤਲਬ ਮੈਨੂੰ ਸਮਝ ਨਹੀਂ ਆਉਂਦਾ ਸੀ ਜਾਂ ਕੰਸੈਪਟ ਕਲੀਅਰ ਨਹੀਂ ਹੁੰਦਾ ਸੀ, ਉਦੋਂ ਤੱਕ ਪੜ੍ਹਦੀ ਸੀ। ਬਾਰਾਂ ਇੱਕ ਵੀ ਵੱਜ ਜਾਂਦੇ ਸੀਗੇ, ਮੰਮਾ ਪਾਪਾ ਵੀ ਜਾਗ ਦਿੰਦੇ ਸੀਗੇ।
ਠੀਕ ਹੈ।
ਜੇ ਕੋਈ ਡਾਊਟ ਹੁੰਦਾ ਸੀ ਕਲੀਅਰ ਕਰਦੇ ਸੀਗੇ, ਨਾਲ ਹੈਲਪ ਕਰਦੇ ਸੀਗੇ। ਹਾਂਜੀ।
ਤੇ ਤੁਸੀਂ ਕਨਸੈਪਟ ਦੀ ਗੱਲ ਕੀਤੀ ਹੈ, ਫਿਰ ਇਹਦੇ ਵਿੱਚ ਕੀ ਏਮ ਲੈ ਕੇ ਚੱਲੇ ਹੋ ਵੀ ਭਵਿੱਖ ਦੇ ਵਿੱਚ ਕੀ ਬਣਨਾ ਤੁਸੀਂ?
ਹਾਂਜੀ, ਡਾਕਟਰ ਬਣਨਾ, ਕਾਰਡੀਓਲੋਜਿਸਟ।
ਠੀਕ ਹੈ।
ਹਾਂਜੀ।
ਤੇ ਉਹਦੇ ਵਾਸਤੇ ਹੁਣੇ ਤੋਂ ਤਿਆਰੀ ਹੈ ਪੂਰੀ?
ਹਾਂਜੀ, ਨਾਲ ਨਾਲ ਤਿਆਰੀ ਕਰਦੀ ਹਾਂ। ਹਾਂਜੀ।
ਠੀਕ ਹੈ, ਤੇ ਫਿਰ ਇਹਦੇ ਵਿੱਚ ਜਿਵੇਂ ਹੁਣ ਦਸਵੀਂ ਦੇ ਵਿੱਚੋਂ ਤੁਸੀਂ ਨੰਬਰ ਜਿਹੜੇ ਪ੍ਰਾਪਤ ਕੀਤੇ ਨੇ, ਉਹਦੇ ਵਾਸਤੇ ਕੋਈ ਅ, ਬਕਾਇਦਾ ਅਲੱਗ ਤੋਂ ਟਿਊਸ਼ਨ ਵਗੈਰਾ ਰੱਖੀਆਂ ਸੀ ਜਾਂ ਘਰ ਹੀ ਬੈਠ ਕੇ ਪੜ੍ਹਦੇ ਸੀ?
ਹਾਂਜੀ। ਘਰ ਬਹਿ ਕੇ ਮਿਹਨਤ ਕੀਤੀ। ਹਾਂਜੀ।
ਠੀਕ ਹੈ।
ਹਾਂਜੀ।
ਤੇ ਘਰੇ ਫਿਰ ਫੈਮਿਲੀ ਦਾ ਕੀ ਸਪੋਰਟ ਰਹਿੰਦਾ ਹੈ?
ਬਹੁਤ ਸਪੋਰਟ ਸੀਗਾ। ਜਦ ਤੱਕ ਮੈਂ ਜਾਗਦੀ ਸੀ, ਮੰਮਾ ਪਾਪਾ ਦੋਨੇ ਜਾਗਦੇ ਸੀ, ਬ੍ਰਦਰ ਵੀ ਜਾਗਦਾ ਸੀ। ਈਵਨ ਕਿ ਕਹਿੰਦੇ ਸੀ ਕਿ ਜਦ ਤੱਕ ਤੇਰਾ ਕੰਮ ਨਹੀਂ ਹੁੰਦਾ, ਮਤਲਬ ਉਦੋਂ ਤੱਕ ਅਸੀਂ ਵੀ ਨਾਲ ਬੈਠੇ ਹਾਂ, ਜੇ ਕੋਈ ਡਾਊਟ ਆ ਤਾਂ ਕਲੀਅਰ ਕਰਦੇ ਸੀਗੇ, ਨਾਲ ਨਾਲ ਹੈਲਪ ਵੀ ਕਰਦੇ ਸੀ। ਬਹੁਤ ਸਪੋਰਟ ਰਹੀ ਹੈ ਮੰਮਾ ਅਤੇ ਪਾਪਾ ਦੀ।
ਠੀਕ ਹੈ।
ਇੱਕ ਗਾਈਡਲਾਈਨ ਹੁੰਦੀ ਹੈ ਜਿਹੜੀ ਕਿ ਮਤਲਬ ਪ੍ਰੋਪਰ ਮਿਲਣੀ ਚਾਹੀਦੀ ਹੁੰਦੀ ਆ, ਉਹ ਪੂਰੀ ਮਿਲੀ ਆ। ਹਾਂਜੀ।
ਠੀਕ ਹੈ।
ਹਾਂਜੀ।
ਤੇ ਫਿਰ ਅ, ਲੱਗਦਾ ਵੀ ਕੋਈ ਕਮੀ ਰਹਿ ਗਈ, ਅ, ਮਤਲਬ ਨੰਬਰ ਤੁਹਾਡੇ ਹਿਸਾਬ ਨਾਲ ਆ ਗਏ ਕਿ ਨਹੀਂ ਆਏ?
ਨਹੀਂ, ਕਮੀ ਤਾਂ ਰਹੀ ਹੈ, ਅੱਗੇ ਹੋਰ ਮਿਹਨਤ ਕਰਾਂਗੇ ਪਲੱਸ ਟੂ 'ਚ। ਹਾਂਜੀ।
ਅੱਛਾ।
ਪਲੱਸ ਵਨ ਪਲੱਸ ਟੂ 'ਚ ਹੋਰ ਮਿਹਨਤ ਕਰਾਂਗੇ।
ਠੀਕ ਹੈ, ਤੇ ਫਿਰ ਇਹਦੇ 'ਚ ਕੀ ਕਾਰਨ ਮੰਨਦੇ ਹੋ ਜਿਹੜਾ ਇਹ ਨੰਬਰ ਘੱਟ ਰਹੇ ਨੇ, ਮਤਲਬ ਕੀ ਅ, ਲੱਗਦਾ ਤੁਹਾਨੂੰ?
ਟਾਈਮ ਦੀ ਵੈਲਿਊ ਸੀਗੀ, ਜੇ ਥੋੜ੍ਹਾ ਹੋਰ ਟਾਈਮ ਮਿਲ ਜਾਂਦਾ ਤਾਂ ਮੈਂ ਹੋਰ ਵੀ ਵਧੀਆ ਕਰ ਲੈਂਦੀ। ਹਾਂਜੀ।
ਵਧੀਆ ਕਰ ਸਕਦੇ ਸੀ।
ਹਾਂਜੀ।
ਠੀਕ ਹੈ, ਤੇ ਬੱਚੀ ਦੇ ਫਾਦਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ ਜੀ, ਕੀ ਕਹਿਣਾ ਚਾਹੋਗੇ, ਬੱਚੀ ਨੇ ਇੰਨੀ ਅ, ਮਿਹਨਤ ਕਰਕੇ ਇੱਕ ਚੰਗਾ ਨਾਮ ਤੁਹਾਡਾ ਰੌਸ਼ਨ ਕੀਤਾ ਜੀ?
ਮੈਂ ਇਹੀ ਕਹਿਣਾ ਚਾਹਾਂਗਾ ਵੀ ਸਾਰੇ ਬੱਚਿਆਂ ਨੂੰ ਹੀ ਮਿਹਨਤ ਕਰਨੀ ਚਾਹੀਦੀ ਆ।
ਠੀਕ ਹੈ।
ਮਿਹਨਤ ਕਰਾਂਗੇ ਫੇਰ ਹੀ ਜ਼ਿੰਦਗੀ 'ਚ ਕੁਛ ਪ੍ਰਾਪਤ ਕਰ ਸਕਦੇ ਹਾਂ।
ਠੀਕ ਹੈ।
ਅਤੇ ਬਾਕੀ ਬੱਚੇ 'ਤੇ ਵੀ ਡਿਪੈਂਡ ਕਰਦਾ, ਪੇਰੈਂਟਸ 'ਤੇ ਵੀ ਡਿਪੈਂਡ ਕਰਦਾ। ਪੇਰੈਂਟਸ ਨੂੰ ਵੀ ਮੈਂ ਬੇਨਤੀ ਕਰੂੰਗਾ ਵੀ ਆਪਣੇ ਬੱਚੇ 'ਤੇ ਧਿਆਨ ਦੇਣ, ਉਹਦੀ ਮਿਹਨਤ ਦੇ ਨਾਲ ਆਪ ਵੀ ਥੋੜ੍ਹੀ ਮਿਹਨਤ ਰੱਖਣ, ਸਪੋਰਟ ਰੱਖਣ ਅਤੇ ਥੋੜ੍ਹਾ ਫਰੈਂਡਲੀ ਰਹਿਣ, ਜਿਸ
ਹਾਂਜੀ।
ਹੂੰ
ਦੇ ਨਾਲ ਬੱਚੇ ਦੀ ਪੜ੍ਹਨ ਦੇ ਵਿੱਚ ਇੱਕ ਬੋਝ ਨਾ ਲੱਗੇ, ਉਸਨੂੰ ਇੰਟਰਸਟ ਬਣਿਆ ਰਹੇ।
ਠੀਕ ਹੈ ਜੀ।
ਅਤੇ ਹੁਣ ਅੱਗੇ ਤੋਂ ਜੋ ਲੱਗਦਾ ਸਾਨੂੰ ਤਾਂ ਬਹੁਤ ਆ, ਨਾਈਨਟੀ ਫਾਈਵ ਪਰਸੈਂਟ ਥੋੜ੍ਹੇ ਨਹੀਂ ਹੁੰਦੇ ਨੰਬਰ, ਬਹੁਤ ਨੇ। ਹੋਰ ਵੀ ਤੁਸੀਂ ਦੇਖਿਆ ਹੀ ਆ ਵੀ ਸਰਟੀਫਿਕੇਟਸ ਨੇ ਜਿਹੜੇ ਹੋਰ ਕੰਪੀਟੀਸ਼ਨ, ਪਹਿਲਾਂ ਵੀ ਇੱਕ ਕੰਪੀਟੀਸ਼ਨ ਹੋਇਆ ਸੀ ਇਹਨਾਂ ਦਾ ਸਿਕਸ ਤੋਂ ਲੈ ਕੇ ਟਵੈਲਵ ਤੱਕ, ਉਹਦੇ ਵਿੱਚੋਂ ਡਿਸਟ੍ਰਿਕਟ ਦੇ ਵਿੱਚੋਂ ਸ਼ਾਇਦ
ਠੀਕ ਹੈ ਜੀ।
ਫਸਟ ਫਸਟ ਆਈ ਸੀ, ਫਸਟ।
ਥਰਡ ਜਾਂ
ਫਸਟ ਰੈਂਕ ਸੀ।
ਹਾਂਜੀ।
ਡਿਸ ਜਿਹੜਾ ਸਾਇੰਸ ਕੰਪੀਟੀਸ਼ਨ ਸੀ,
ਹਾਂਜੀ।
ਉਸ ਦੇ ਵਿੱਚੋਂ ਵੀ ਇਹ ਫਸਟ ਆਏ ਸੀਗੇ।
ਠੀਕ ਹੈ ਜੀ।
ਹਾਂਜੀ।
ਅਤੇ ਉਹ ਕੰਪੀਟੀਸ਼ਨ ਵੀ ਦੇਖ ਲਓ ਵੀ ਉਦੋਂ ਇਹਨਾਂ ਦੀ ਕਲਾਸ ਵੀ ਬੇਟੀ ਦੀ ਮੇਰੀ ਦੀ ਸਿਕਸਥ ਸੀਗੀ।
ਠੀਕ ਹੈ।
ਹਾਂਜੀ।
ਅਤੇ
ਤੇ ਫਿਰ ਅ, ਅ, ਤੁਹਾਡੇ ਕੋਲ ਮੈਂ ਫਿਰ ਆਉਣਾ ਚਾਹਾਂਗਾ।
ਅੱਗੇ
ਜਿਸ ਤਰ੍ਹਾਂ ਹੁਣ ਅੱਜ ਕੱਲ੍ਹ ਬੱਚੇ ਨੇ ਮੋਬਾਈਲ ਫੋਨ ਦਾ ਜ਼ਿਆਦਾ ਇਸਤੇਮਾਲ ਕਰਦੇ ਨੇ, ਤੇ ਤੁਹਾਡੀ ਲਾਈਫ ਦੇ ਵਿੱਚ ਜਾਂ ਤੁਹਾਡੀ ਸਟੱਡੀ ਦੇ ਵਿੱਚ ਫੋਨ ਦੀ ਕਿੰਨੀ ਕੁ ਮਹੱਤਤਾ ਹੈਗੀ ਆ, ਕਿੰਨਾ ਕੁ ਇੰਪੋਰਟੈਂਟ ਆ ਫੋਨ?
ਨਹੀਂ, ਫੋਨ ਤਾਂ ਇੰਪੋਰਟੈਂਟ ਨਹੀਂ ਹੈਗਾ। ਜਦ ਕੋਈ ਡਾਊਟ ਹੁੰਦਾ ਤਾਂ ਪੇਰੈਂਟਸ, ਬੁੱਕਸ, ਟੀਚਰਸ ਹੋਏਗੇ ਹੈਗੇ ਨੇ। ਜੇ ਕਦੇ ਹੀ ਹੋਇਆ, ਕਦੇ ਤੁਹਾਡਾ ਬੇਸ ਮਤਲਬ ਬੇਸਿਕ ਕੰਸੈਪਟ ਨਹੀਂ ਕਲੀਅਰ ਹੋਇਆ, then phone ਆਪਾਂ ਯੂਜ਼ ਕਰਦੇ ਹਾਂ।
ਯੂਜ਼ ਕਰ ਸਕਦੇ ਹਾਂ, ਮਤਲਬ ਉਹ ਰੀਲਾਂ ਸਕਰੋਲ ਕਰਨੀਆਂ।
ਹਾਂਜੀ। ਨਹੀਂ ਨਹੀਂ, ਉਹ ਬਿਲਕੁਲ ਫਾਇਦਾ ਨਹੀਂ ਉਹਦੇ ਨਾਲ, ਥੋੜ੍ਹਾ ਟਾਈਮ ਵੇਸਟ ਹੋਊਗਾ ਉਹਦੇ ਨਾਲ। ਉਹਦੇ ਨਾਲ ਸਗੋਂ ਤੁਸੀਂ ਵਧੀਆ ਹੋਰ ਕੋਈ ਪੜ੍ਹ ਲਓ ਉਹਦੇ ਨਾਲੋਂ।
ਠੀਕ ਹੈ।
ਹਾਂਜੀ।
ਮਤਲਬ ਤੁਹਾਡਾ ਇਹ ਮੰਨਣਾ ਵੀ ਫੋਨ ਦੇਖਣਾ ਜ਼ਿਆਦਾ ਨਹੀਂ ਚਾਹੀਦਾ।
ਹਾਂਜੀ, ਨਹੀਂ ਚਾਹੀਦਾ।
ਠੀਕ ਹੈ। ਤੇ ਤੇ ਫਿਰ ਤੁਹਾਡੇ ਮਨ ਦੇ ਵਿੱਚ ਕੀ ਸੀ ਬੱਚੇ ਨੂੰ ਲੈ ਕੇ, ਜਦੋਂ ਇਸ ਬੇਟੀ ਨੇ ਇਸ ਸੰਸਾਰ ਦੇ ਵਿੱਚ ਆਈ, ਜਦੋਂ ਬੱਚੀ ਅੱਜ ਤੋਂ ਲੰਮਾ ਸਮਾਂ ਪਹਿਲਾਂ, ਤੇ ਫਿਰ ਉਦੋਂ ਫਿਰ ਤੁਹਾਡੇ ਮਨ ਦੇ ਵਿੱਚ ਕੀ ਚੱਲਿਆ ਕਿ ਵੀ ਕੀ ਬਣਾਉਣਾ ਇਹਨੂੰ ਬੱਚੀ ਨੂੰ?
ਉਸ ਟਾਈਮ ਤਾਂ ਜਦੋਂ ਮੇਰੀ ਬੇਟੀ ਦਾ ਪਹਿਲਾ ਬਰਥਡੇ ਸੀ ਜੀ, ਉਸ ਟਾਈਮ ਅਸੀਂ ਮਲੌਦ ਦੇ ਵਿੱਚ ਹੀ ਸੈਲੀਬ੍ਰੇਟ ਕਰਿਆ ਸੀ।
ਜੀ। ਠੀਕ ਹੈ।
ਮੈਨੂੰ ਲੱਗਦਾ ਸਾਡੇ ਮਹੱਲਾ ਨਿਵਾਸੀਆਂ ਨੂੰ ਪਤਾ ਹੀ ਆ, ਸਾਰੇ ਕਹਿੰਦੇ ਸੀਗੇ ਵੀ ਤੁਸੀਂ ਇੰਨੀ ਧੂਮ ਧਾਮ ਨਾਲ ਟੈਂਟ ਲੱਗਿਆ ਹੋਇਆ ਸੀ ਸਾਡਾ, ਫੋਟੋਜ਼ ਵੀ ਪਈਆਂ ਨੇ, ਫੋਟੋਜ਼ ਤੁਸੀਂ ਲੈ ਲਿਓ ਪਹਿਲੇ ਬਰਥਡੇ ਦੀਆਂ, ਅਤੇ ਫੋਟੋਜ਼ ਵੀ ਪਈਆਂ ਨੇ।
ਠੀਕ ਠੀਕ ਹੈ ਜੀ। ਜੀ।
ਅਤੇ ਬਸ ਇੱਕ ਜੋ ਇੱਕ ਲੋਕ ਮੰਨ ਕੇ ਚੱਲਦੇ ਨੇ ਵੀ ਕੁੜੀ ਹੋ ਗਈ, ਅਸੀਂ ਉਹ ਕਦੇ ਨਾ ਇਹਨੂੰ ਫੀਲ ਹੋਣ ਦਿੱਤਾ, ਨਾ ਅਸੀਂ ਇਹ ਗੱਲ ਦੇ ਹੱਕ 'ਚ ਜਾਂਦੇ ਹਾਂ।
ਹਾਂਜੀ। ਠੀਕ ਹੈ।
ਅਸੀਂ ਕਹਿੰਦੇ ਚਾਹੇ ਕੁੜੀ ਹੈ ਚਾਹੇ ਮੁੰਡਾ, ਕੋਈ ਫਰਕ ਨਹੀਂ ਹੈਗਾ।
ਜੀ। ਜੀ।
ਇਹ ਚੀਜ਼, ਇਹ ਗੱਲ ਸਾਰਿਆਂ ਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਵੀ ਇਹ ਬਿਲਕੁਲ ਨਹੀਂ ਕਿਸੇ ਪੇਰੈਂਟਸ ਨੂੰ ਇਹ ਚੀਜ਼ ਮੰਨਣੀ ਚਾਹੀਦੀ ਵੀ ਸਾਡੇ ਬੇਟੀ ਆ ਜਾਂ ਬੇਟਾ, ਬੇਟੀ 'ਤੇ ਘੱਟ ਧਿਆਨ ਦੇਣਾ ਜਾਂ ਬੇਟੇ 'ਤੇ ਵੱਧ ਦੇਣਾ, ਚੀਜ਼ ਵੱਧ ਲੈ ਕੇ ਦੇਣੀ ਆ ਜਾਂ ਘੱਟ ਲੈ ਕੇ ਦੇਣੀ ਆ, ਇੱਦਾਂ ਦਾ ਕੁ ਕੁਛ ਨਹੀਂ ਰੱਖਣਾ ਚਾਹੀਦਾ ਮਨ ਦੇ ਵਿੱਚ।
ਹੂੰ
ਤੁਸੀਂ ਆਪਣੇ ਵੱਲੋਂ ਇਹ ਮੰਨ ਕੇ ਚੱਲੋ ਇੱਕ ਰੱਬ ਦਾ ਜੀਅ ਆ, ਤੁਹਾਨੂੰ ਗਿਫਟ ਦਿੱਤਾ, ਜੋ ਤੁਹਾਡੇ ਹੱਕ ਫਰਜ਼ ਬਣਦੇ ਨੇ ਉਹਨਾਂ ਨੂੰ ਤੁਸੀਂ ਨਿਭਾਉਂਦੇ ਚਲੇ ਜਾਓ, ਪਰਮਾਤਮਾ ਵਧੀਆ ਹੀ ਕਰੂਗਾ।
ਹੂੰ ਜੀ।
ਸਾਡੇ ਨਾਲ ਹੋ ਰਿਹਾ ਵਧੀਆ ਹੋ ਰਿਹਾ ਜੀ, ਕੋਈ ਉਹ ਨਹੀਂ।
ਠੀਕ ਹੈ ਜੀ।
ਅਤੇ ਸਾਨੂੰ ਕੋਈ ਇੱਦਾਂ ਦਾ ਨਹੀਂ ਸੀ, ਅਸੀਂ ਵੀ ਕੁੜੀ ਆ ਜਾਂ ਮੁੰਡਾ, ਇਹ ਅਸੀਂ ਤਾਂ ਪ੍ਰਾਊਡ ਫੀਲ ਕਰਦੇ ਹਾਂ ਜੀ।
ਜੀ।
ਮੈਨੂੰ ਲੱਗਦਾ ਪਤਾ ਹੀ ਨਹੀਂ ਸਾਨੂੰ ਸਾਡੀ ਕੀ ਕਹਿਣਾ, ਕਦੇ ਇੱਕ ਦੋ ਵਾਰੀ ਕਿਸੇ ਨਾਲ ਕਿਤੇ ਐਮ ਐਲ ਏ ਦੇ ਨਾਲ ਕਿਤੇ ਰਿਬਨ ਕੱਟਦੇ ਦੀ ਫੋਟੋ ਆ ਗਈ ਹੋਵੇ ਅਖਬਾਰ 'ਤੇ, ਅਤੇ ਮੈਨੂੰ ਨਹੀਂ ਯਾਦ ਹੈਗਾ ਵੀ ਸਾਡੀ ਬੇਟੀ ਦੇ ਨਾਲ ਜਾਂ ਸਾਡੀ ਬੇਟੀ ਦੀਆਂ ਅਖਬਾਰ ਦੇ ਵਿੱਚ ਕਿੰਨੀ ਫੋਟੋ ਆਈਆਂ ਨੇ।
ਠੀਕ ਹੈ। ਠੀਕ ਹੈ। ਤੇ ਅੱਛਾ, ਫਿਰ ਮੈਂ ਇੱਕ ਚੀਜ਼ ਤੁਹਾਡੇ ਤੋਂ ਜਾਣਨਾ ਚਾਹਾਂਗਾ ਕਿ ਅ, ਬੱਚਿਆਂ ਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਆ, ਕਿਉਂਕਿ ਤੁਸੀਂ ਹੁਣ ਇਸ ਪੀਰੀਅਡ 'ਚੋਂ ਗੁਜ਼ਰੇ ਹੋ, ਅ, ਵੀ ਕਿਹੜੇ ਕਿਹੜੇ ਪੁਆਇੰਟ ਨੇ ਉਹ ਮਿਸ ਨਹੀਂ ਕਰਨੇ ਚਾਹੀਦੇ ਬੱਚਿਆਂ ਨੂੰ?
ਪਹਿਲਾਂ ਤਾਂ ਕਿਸੇ ਨਾਲ ਕੰਪੇਅਰ ਨਾ ਕਰੋ। ਜਦ ਆਪਾਂ ਦੂਸਰੇ ਨਾਲ ਕੰਪੇਅਰ ਕਰਦੇ ਹਾਂ ਤਾਂ ਆਪਾਂ ਆਪਣੇ ਆਪ ਨਾਲ ਹੀ ਮਤਲਬ ਇੱਕ ਧੋਖਾ ਕਰ ਰਹੇ ਹਾਂ, ਆਪਣੇ ਆਪ ਨਾਲ ਹੀ ਕਹਿ ਰਹੇ ਹਾਂ ਕਿ ਤੁਸੀਂ ਪਿੱਛੇ ਹੋ ਜਾਓ ਇਹਦੇ ਨਾਲ ਤਾਂ।
ਜੀ।
ਆਪਣੇ ਆਪ ਨਾਲ ਜੇ ਤੁਸੀਂ ਆਪਣੇ ਆਪ ਨਾਲ ਖੁਦ ਕੰਪੈਰੀਜ਼ਨ ਕਰੋਗੇ ਤਾਂ ਤੁਸੀਂ ਆਪਣੀ ਗਲਤੀਆਂ ਤੋਂ ਸਿੱਖੋਗੇ ਅਤੇ ਤੁਸੀਂ ਆਪਣੇ ਨੰਬਰਸ ਤੋਂ ਪਿੱਛੇ ਹਟ ਕੇ ਆਪਣੀ ਗਲਤੀਆਂ ਇੰਪਰੂਵ ਕਰੋਗੇ।
ਜੀ। ਠੀਕ ਹੈ।
ਹਾਂਜੀ।
ਤੇ ਬੱਚੀ ਦੇ ਮਦਰ ਭੈਣ ਮਨਪ੍ਰੀਤ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਣਾ ਉਹਨਾਂ ਨਾਲ। ਅ, ਭੈਣ, ਕੀ ਕਹਿਣਾ ਚਾਹੋਗੇ ਬੱਚੀ, ਸਤਿ ਸ਼੍ਰੀ ਅਕਾਲ ਭੈਣ, ਕੀ ਕਹਿਣਾ ਚਾਹੋਗੇ ਬੱਚੀ ਨੇ ਇੰਨੇ ਵਧੀਆ ਨੰਬਰ ਹਾਸਲ ਕੀਤੇ ਨੇ?
ਹਾਂਜੀ, ਸਾਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਜੀ, ਬਹੁਤ ਜ਼ਿਆਦਾ।
ਜੀ ਭੈਣ।
ਬਹੁਤ ਮਿਹਨਤ ਕਰਦੀ ਜੀ ਬੇਟੀ, ਦਿਨ ਰਾਤ ਮਿਹਨਤ ਕਰਦੀ ਆ। ਬੇਟੀ ਨੇ ਪੰਜਾਬ ਬੋਰਡ ਤੋਂ ਇਲਾਵਾ ਵੀ ਸੀ ਬੀ ਐਸ ਈ ਦੀਆਂ ਸਾਰੀਆਂ ਬੁੱਕਸ ਆਪਣੇ ਆਪ ਪੜ੍ਹੀਆਂ ਆਪਣੀ ਮਿਹਨਤ ਨਾਲ।
ਠੀਕ ਹੈ।
ਕਦੇ ਫੋਨ ਵੀ ਨਹੀਂ ਮੰਗਦੀ, ਫੋਨ ਤੋਂ ਨਹੀਂ ਦੇਖ ਕੇ ਕਰਦੀ। ਆਪਣੇ ਆਪ ਹਰੇਕ ਬੁੱਕਸ ਨੂੰ ਇਹਨੇ ਫੋਲੋ ਕੀਤਾ ਹੈ। ਸੀ ਬੀ ਐਸ ਈ ਦੀ ਬੁੱਕਸ ਐਕਸਟਰਾ ਇਹਨੇ ਆਪਣੇ ਆਪ ਇੰਨੀ ਮਿਹਨਤ ਕਰੀ ਹੈ ਜੀ, ਬਹੁਤ ਜ਼ਿਆਦਾ। ਸਾਨੂੰ ਹਮੇਸ਼ਾ ਹੀ ਪ੍ਰਾਊਡ ਫੀਲ ਕਰਾਉਂਦੀ ਹੈ ਜੀ ਬੇਟੀ, ਬਹੁਤ ਜ਼ਿਆਦਾ।
ਤੇ ਅ, ਜਿਸ ਤਰ੍ਹਾਂ ਮੈਂ ਆਮ ਬੱਚਿਆਂ ਨੂੰ ਦੇਖਦਾ ਹੁੰਦਾ ਕਿ ਟੌਰਚਰ ਕਰਦੇ ਨੇ ਜ਼ਿਆਦਾ, ਟੌਰਚਰ ਬੱਚੇ ਕਿਸ ਤਰ੍ਹਾਂ ਕਿ ਵੀ ਅ, ਮਤਲਬ ਵੀ ਸਾਡੇ ਵੱਲੋਂ ਅ, ਵੀ ਅਸੀਂ ਹਰੇਕ ਚੀਜ਼ ਲੈ ਕੇ ਦਿੰਦੇ ਹਾਂ, ਪੜ੍ਹਾਈ ਵੱਲ ਧਿਆਨ ਨਹੀਂ ਦਿੰਦੇ, ਕਦੇ ਇਸ ਤਰ੍ਹਾਂ ਦਾ ਮ- ਮਹਿਸੂਸ ਹੋਇਆ ਤੁਹਾਨੂੰ?
ਨਹੀਂ, ਬੇਟੀ ਨੇ ਕਦੇ ਆਪਣੇ ਆਪ ਕਦੇ ਕੋਈ ਚੀਜ਼ ਦੀ ਮੰਗ ਨਹੀਂ ਕਰੀ। ਅਸੀਂ ਲਿਆ ਕੇ ਤਾਂ ਸਾਰੀ ਚੀਜ਼ ਦਿੰਦੇ ਹਾਂ।
ਠੀਕ ਹੈ।
ਬੇਟੀ ਜੇ ਕੋਈ ਅਸੀਂ ਪੈਸਾ ਵੀ ਦਿੰਦੇ ਹਾਂ, ਉਹ ਵੀ ਖਰਚ ਨਹੀਂ ਕਰਦੀ, ਉਹ ਵੀ ਸੇਵ ਕਰਦੀ ਆਪਣੇ ਆਪ।
ਠੀਕ। ਠੀਕ ਹੈ।
ਹਾਂਜੀ, ਪੜ੍ਹਨ ਨੂੰ ਵੀ ਜਦੋਂ ਵੀ ਕਦੇ ਹੁੰਦਾ ਹੈ, ਆਪਣੇ ਆਪ ਪੜ੍ਹਦੀ ਆ। ਹੁਣ ਪੇਪਰ ਚੱਲੇ ਸੀ, ਦਿਨ ਰਾਤ ਬੇਟੀ ਨੇ ਜਾਗੀ ਆਈ, ਬਹੁਤ ਮਿਹਨਤ ਕਰੀ ਆ।
ਅੱਛਾ।
ਅਤੇ ਐਸ ਐਸ ਟੀ ਦਾ ਥੋੜ੍ਹਾ ਜਿਹਾ ਕੁ ਸਕੂਲ 'ਚ ਮੈਡਮ ਪ੍ਰੈਗਨੈਂਸੀ ਸੀ, ਛੁੱਟੀ 'ਤੇ ਸੀ, ਉਹਦਾ ਥੋੜ੍ਹਾ ਜਿਹਾ ਸਿਲੇਬਸ ਰਹਿ ਗਿਆ ਸੀ, ਪਰ ਬੇਟੀ ਨੇ ਹੀ ਦਿਨ ਰਾਤ ਇੱਕ ਕਰਕੇ ਰਾਤ ਨੂੰ ਕੌਫੀ ਪੀ ਪੀ ਕੇ ਜਾਗ ਕੇ ਉਹ ਸਾਰਾ ਕਵਰ ਕਰ ਲਿਆ ਜੀ।
ਹੂੰ। ਜੀ। ਜੀ। ਠੀਕ ਹੈ।
ਹਾਂਜੀ।
ਤੇ ਫਿਰ ਹੁਣ ਭਵਿੱਖ ਦੇ ਵਿੱਚ ਬੱਚੀ ਨੇ ਤਾਂ ਕਹਿ ਦਿੱਤਾ ਕਿ ਮੈਂ ਡਾਕਟਰ ਬਣਨਾ, ਤੁਹਾਡੇ ਕੀ ਸੁਪਨੇ ਸੀ ਜਾਂ ਤੁਹਾਡੇ ਇਹਨਾਂ ਦੇ ਨਾਲ ਹੀ ਨੇ ਸੁਪਨੇ ਵੀ ਜਿਵੇਂ ਡਾਕਟਰ ਬਣਨਾ ਚਾਹੁੰਦੇ ਹੋ?
ਹਾਂਜੀ। ਨਹੀਂ, ਜਿਹੜਾ ਸਾਡੇ ਬੱਚੇ ਕਹਿਣਗੇ ਜੀ, ਅਸੀਂ ਬੱਚਿਆਂ ਦੇ ਨਾਲ ਆਏ, ਉਹੀ ਚੀਜ਼ ਫੋਲੋ ਕਰੂੰਗੇ ਜਿਹੜੇ ਬੱਚੇ ਕਹਿਣਗੇ।
ਠੀਕ ਹੈ ਜੀ।
ਕਿਉਂਕਿ ਪੜ੍ਹਨਾ ਬੱਚਿਆਂ ਨੇ ਹੈ ਜੀ, ਬੱਚੇ ਦਾ ਜਿਹੜਾ ਇੰਟਰਸਟ ਆ ਜੀ ਜਿੱਧਰ ਨੂੰ, ਅਸੀਂ ਉਹਦੇ ਬੱਚੇ ਦੇ ਨਾਲ ਆ, ਬੱਚੇ ਨੂੰ ਪੂਰੀ ਸਪੋਰਟ ਕਰਦੇ ਹਾਂ।
ਜੀ। ਅ, ਮੈਂ ਅੰਤ ਇੱਕ ਸੁਨੇਹਾ ਲੈ ਲਵਾਂ ਤੁਹਾਡੇ ਤੋਂ ਕਿ ਅ, ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਅੱਜ ਬੱਚੇ ਇਸ ਮਾਧਿਅਮ ਰਾਹੀਂ ਤੁਹਾਡੀ ਵੀਡੀਓ ਦੇਖ ਰਹੇ ਨੇ?
ਮਤਲਬ ਵਧੀਆ ਪੜ੍ਹੋ, ਆਪਣੇ ਪੇਰੈਂਟਸ ਨੂੰ ਤੰਗ ਨਾ ਕਰੋ। ਜੇ ਤੁਸੀਂ ਪੜ੍ਹੋਗੇ ਤਾਂ ਤੁਹਾਡਾ ਮਤਲਬ ਫਿਊਚਰ ਜਿਹੜਾ ਹੋਊਗਾ ਉਹ ਸੇਫ ਹੋਊਗਾ ਅਤੇ ਤੁਸੀਂ ਕੁਝ ਬਣ ਪਾਓਗੇ। ਸਿਰਫ ਸਟੱਡੀ ਤੁਹਾਡੇ ਲਈ ਮੈਟਰ ਕਰਦੀ ਹੈ, ਕੋਈ ਰੀਲਸ ਵਗੈਰਾ ਨੇ ਤੁਹਾਨੂੰ ਬਾਅਦ 'ਚੋਂ ਤੁਹਾਨੂੰ ਮਤਲਬ ਕੁਝ ਦੇਣਾ ਨਹੀਂ ਹੈਗਾ। ਜੇ ਸਟੱਡੀ ਕਰਾਂਗੇ ਤਾਂ ਤੁਹਾਨੂੰ ਉਹਦਾ ਫਲ ਮਿਲੂਗਾ ਬਾਅਦ ਵਿੱਚ, ਹਾਂਜੀ, ਇਨ ਫਿਊਚਰ।
ਜੀ ਜੀ।
ਤੇ ਬਹੁਤ ਹੀ ਅ, ਕਿਤੇ ਨਾ ਕਿਤੇ ਇਹ ਗੱਲਾਂ ਨੇ ਜਿਹੜੀਆਂ ਕਾਰਗਰ ਸਿੱਧ ਹੁੰਦੀਆਂ ਨੇ ਜਦੋਂ ਬੱਚੇ ਇਸ ਤਰ੍ਹਾਂ ਦਾ ਮੁਕਾਮ ਹਾਸਲ ਕਰਦੇ ਨੇ, ਤੇ ਕਿਤੇ ਨਾ ਕਿਤੇ ਮਾਪਿਆਂ ਵਾਸਤੇ ਬਹੁਤ ਫਖਰ ਵਾਲੀ ਗੱਲ ਹੁੰਦੀ ਹੈ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਦਾਂ ਦੇ ਬੱਚਿਆਂ ਦੇ ਹੌਸਲੇ ਨੇ ਜਿਹੜੇ ਉਹ ਬੁਲੰਦ ਹੋ ਸਕਣ, ਤੇ ਜਿਹੜੇ ਇਸ ਵੀਡੀਓ ਰਾਹੀਂ ਸਾਡੇ ਅ, ਬੱਚੇ ਦੇਖ ਰਹੇ ਨੇ ਜ਼ਿਆਦਾਤਰ ਮੈਂ ਕਹਾਂਗਾ, ਉਹ ਵੀ ਇਸ ਵੀਡੀਓ ਨੂੰ ਦੇਖ ਕੇ ਇਨਸਪਾਇਰ ਹੋ ਸਕਣ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ ਜੀ।